ਸ਼ਹਿਰ ਦੇ ਲੋਕਾਂ ਲਈ ਲੰਬੇ ਸਮੇਂ ਤੋਂ ਸਿਰਦਰਦ ਬਣੀਆਂ ਟੁੱਟੀਆਂ ਖੱਡਿਆਂ ਨਾਲ ਭਰੀਆਂ ਸੜਕਾਂ ਜਲਦ ਹੀ ਭੂਤਕਾਲ ਬਣਨ ਜਾ ਰਹੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਸੁਲਤਾਨਪੁਰ ਲੋਧੀ ਦੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਨੇ ਮੀਡੀਆ ਨਾਲ ਰੂਬਰੂ ਹੋ ਕੇ ਐਲਾਨ ਕੀਤਾ ਹੈ ਕਿ ਸ਼ਹਿਰ ਵਿੱਚ ਤੇਰਾਂ ਦਸ਼ਮਲਵ ਪੰਜ ਕਰੋੜ ਦੀ ਲਾਗਤ ਨਾਲ ਸੜਕਾਂ ਦੀ ਮੁੜ ਉਸਾਰੀ ਦਾ ਕੰਮ ਜਲਦ ਸ਼ੁਰੂ ਕੀਤਾ ਜਾਵੇਗਾ, ਜਿਸ ਨਾਲ ਸ਼ਹਿਰ ਦੇ ਬੁਨਿਆਦੀ ਢਾਂਚੇ 'ਚ ਵੱਡਾ ਬਦਲਾਅ ਆਵੇਗਾ ਤੇ ਲੋਕਾਂ ਨੂੰ ਸੁਰੱਖਿਅਤ ਤੇ ਟਿਕਾਊ ਆਵਾਜਾਈ ਦੀ ਸਹੂਲਤ ਮਿਲੇਗੀ। ਵਿਧਾਇਕ ਰਾਣਾ ਨੇ ਸਪਸ਼ਟ ਕੀਤਾ ਹੈ ਕਿ ਇਸ ਵੱਡੇ ਪ੍ਰੋਜੈਕਟ ਦੇ ਤਹਿਤ ਸੱਤ ਦਸ਼ਮਲਵ ਪੰਜ ਕਰੋੜ ਨਾਲ ਕੰਕਰੀਟ ਵਾਲੀਆਂ ਸੜਕਾਂ, ਛੇ ਕਰੋੜ ਨਾਲ ਲੁੱਕ ਵਾਲਾ ਸੜਕਾਂ ਤਿਆਰ ਕੀਤੀਆਂ ਜਾਣਗੀਆਂ। ਇਸ ਸੰਬੰਧੀ ਸਾਰੇ ਟੈਂਡਰ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ ਤੇ ਬਹੁਤ ਜਲਦ ਜ਼ਮੀਨੀ ਪੱਧਰ ਤੇ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਰਾਣਾ ਇੰਦਰ ਪ੍ਰਤਾਪ ਨੇ ਦੋ ਟੁਕ ਸ਼ਬਦਾਂ 'ਚ ਕਿਹਾ ਕਿ ਸੜਕ ਦੀ ਉਸਾਰੀ ਦੌਰਾਨ ਪੈਚ ਵਰਕ ਦੀ ਕਿਸੇ ਸੂਰਤ ਵਿੱਚ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਸ਼ਹਿਰ ਦੇ ਵਿੱਚ ਜਿਹੜਾ ਪੱਟ ਪਟੋਈਆ ਹੋਇਆ ਸੀ, ਉਹਦੇ ਵਿੱਚ ਸੀਵਰੇਜ ਤੇ ਪੀਣ ਵਾਲਾ ਪਾਣੀ ਸਤਾਈ ਕਿਲੋਮੀਟਰ ਪੈਣਾ ਸੀ, ਉਹ 'ਚੋਂ ਅਪਰੋਕਸੀਮੇਟਲੀ ਚੌਦਾਂ ਕਿਲੋਮੀਟਰ ਪੈ ਚੁੱਕਿਆ ਤੇ ਜਿਹੜੇ ਏਰੀਏ ਦੇ ਵਿੱਚ ਪੈ ਗਿਆ ਉਹਦੇ ਵਿੱਚ ਮੈਂ ਮਹਿਸੂਸ ਕਰਦਾ, ਲੋਕ ਵੀ ਬਹੁਤ ਮਹਿਸੂਸ ਕਰਦੇ ਸੀ ਵੀ ਸੜਕਾਂ ਬਣ ਨਹੀਂ ਰਹੀਆਂ। ਉਹਦਾ ਇੱਕ ਕਾਰਨ ਸੀ ਵੀ ਪਹਿਲਾਂ ਜਿਹੜਾ ਐਸਟੀਮੇਟ ਬਣੇ ਸੀ ਉਹਦੇ 'ਚ ਸਿਰਫ ਦੋ ਦੋ ਫੁੱਟ, ਢਾਈ ਢਾਈ ਫੁੱਟ ਦਾ ਐਸਟੀਮੇਟ ਬਣਿਆ ਸੀ, ਜਿਹੜੀ ਪਟਾਈ ਹੋਈ ਸੀ ਉਨੇ 'ਚ ਹੀ ਸੜਕ ਬਣਦਾ, ਪਰ ਉਹ ਚੇਂਜ ਕਰਾਉਣ 'ਚ ਸਮੇਂ ਲੱਗਿਆ ਤੇ ਅੱਜ ਸਾਢੇ ਤੇਰਾਂ ਕਰੋੜ ਰੁਪਈਆ ਸੁਲਤਾਨਪੁਰ ਦੀਆਂ ਸੜਕਾਂ ਵਾਸਤੇ ਅਪਰੂਵ ਹੋ ਕੇ ਵੀ ਆ ਗਿਆ ਤੇ ਉਹਦੇ ਟੈਂਡਰ ਵੀ ਲੱਗ ਗਏ ਆ, ਟੈਂਡਰ ਖੁੱਲ੍ਹ ਵੀ ਗਏ ਆ ਤੇ ਹੋਰ ਪੰਦਰਾਂ ਵੀਹਾਂ ਦਿਨਾਂ 'ਚ, ਮਹੀਨੇ ਦੇ ਵਿੱਚ ਇਹਨਾਂ ਸੜਕਾਂ ਦੇ ਉੱਤੇ ਕੰਮ ਚਾਲੂ ਹੋ ਜਾਊਗਾ। ਤੇ ਮੈਂ ਸਮੂਹ ਸੁਲਤਾਨਪੁਰ ਦੀ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਜਿੱਥੇ ਕੰਕਰੀਟ ਵਾਲੀ ਸੜਕਾਂ ਦਾ ਕੰਮ ਹੈ, ਸੱਤ ਕਰੋੜ ਰੁਪਈਆ ਕੰਕਰੀਟ, ਸਾਢੇ ਸੱਤ ਕਰੋੜ ਰੁਪਈਆ ਕੰਕਰੀਟ ਵਾਲੀਆਂ ਸੜਕਾਂ ਦਾ ਤੇ ਛੇ ਕਰੋੜ ਰੁਪਈਆ ਲੁੱਕ ਵਾਲੀਆਂ ਸੜਕਾਂ ਦੇ ਟੈਂਡਰ ਲੱਗ ਚੁੱਕੇ ਆ। ਪੂਰੀ ਦੀ ਪੂਰੀ ਸੜਕ ਬਣੂਗੀ, ਕੋਈ ਪੈਚ ਵਰਕ ਨਹੀਂ ਆਊਗਾ।
ਲੋਕਾਂ ਨੂੰ ਕਿੰਨਾ ਵੱਡਾ ਫਾਇਦਾ ਹੋਵੇਗਾ ਆਮ ਸ਼ਹਿਰ ਵਾਸੀਆਂ ਨੂੰ ਇਸ ਚੀਜ਼ ਨਾਲ?
ਇਹਦੇ ਵਿੱਚ ਦੋਵਾਂ ਚੀਜ਼ਾਂ ਦਾ ਫਾਇਦਾ ਹੋਊਗਾ, ਪਾਣੀ ਵਾਲਾ ਵੀ ਤੇ ਸੀਵਰ ਵਾਲਾ ਵੀ। ਮੈਂ ਇੱਕ ਸਮੂਹ ਲੋਕਾਂ ਨੂੰ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਇਲਾਕੇ ਦੇ ਵਿੱਚ ਸ਼ਾਇਦ ਕੋਈ ਇਲਾਕਾ ਪਾਸਾ ਰਹਿ ਵੀ ਗਿਆ ਹੋਊਗਾ ਜਿੱਥੇ ਕੰਮ ਨਹੀਂ ਹੋਇਆ, ਚਾਹੇ ਸਾਡੇ ਤੋਂ ਮਿਸ ਹੋ ਗਿਆ ਹੋਵੇ, ਚਾਹੇ ਠੇਕੇਦਾਰ ਤੋਂ ਮਿਸ ਹੋ ਗਿਆ ਹੋਵੇ, ਉਹ ਆਪਦੀ ਆਪਦੀ ਸਮੱਸਿਆ ਦੱਸ ਸਕਣ। ਕਮੇਟੀ ਆਪ ਕਮੇਟੀ 'ਚ ਪ੍ਰਧਾਨ ਜੀ ਨੂੰ ਆ ਕੇ ਦੱਸ ਦੇਣ ਜਾਂ ਆਪਣੇ ਕੰਸਰਨਡ ਐਮ ਸੀ ਨੂੰ ਦੱਸ ਦੇਣ। ਜਿੱਥੇ ਜਿੱਥੇ ਕੰਮ ਨਹੀਂ ਵੀ ਹੋਇਆ ਜਾਂ ਕੋਈ ਪਾਸਾ ਰਹਿ ਗਿਆ, ਉਹ ਵੀ ਪੂਰਾ ਕੀਤਾ ਜਾਊਗਾ। ਆਬਜੈਕਟਿਵ ਇਹ ਆ ਕਿ ਅੱਜ ਤੋਂ ਛੇ ਮਹੀਨੇ ਬਾਅਦ ਜਦੋਂ ਕੰਮ ਕੰਪਲੀਟ ਹੋਵੇ ਤੇ ਸੁਲਤਾਨਪੁਰ ਸ਼ਹਿਰ ਦੇ ਵਿੱਚ ਕੋਈ ਪਾਸਾ ਪੀਣ ਵਾਲੇ ਪਾਣੀ ਤੋਂ ਨਾ ਰਹਿ ਜਾਵੇ ਤੇ ਕਿਸੇ ਪਾਸੇ ਦੇ ਵਿੱਚ ਸੀਵਰੇਜ ਦੀ ਸਮੱਸਿਆ ਨਾ ਆਵੇ। ਸੀਵਰੇਜ ਦੀ ਡਿਊਟੀ ਤੇ ਪਾਣੀ ਦੀ ਡਿਊਟੀ ਅਸੀਂ ਨਵਨੀਤ ਚੀਮਾ ਜੀ, ਜਿਹੜੇ ਸਾਡੇ ਵਾਈਸ ਪ੍ਰਧਾਨ ਨੇ, ਕਿੱਧਰ ਨੇ ਨਵਨੀਤ ਜੀ? ਇੱਧਰ ਆ। ਨਵਨੀਤ ਜੀ ਦੀ ਡਿਊਟੀ ਆ, ਹਰੇਕ ਵਾਰਡ ਦੇ ਹਰੇਕ ਐਮਸੀ ਨਾਲ ਕੋਆਰਡੀਨੇਟ ਕਰ ਰਹੇ ਆ। ਤੇ ਨਵਨੀਤ ਜੀ ਨੂੰ ਦੱਸੋ, ਹਰੇਕ ਵਾਰਡ ਦੇ ਵਿੱਚ ਪੀਣ ਵਾਲਾ ਪਾਣੀ ਦਾ ਵੀ ਸੌਰਟ ਆਊਟ ਹੋਊਗਾ ਤੇ ਸੀਵਰ ਦਾ ਵੀ। ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਸਾਰੇ ਮੇਰੇ ਵੀਰਾਂ ਨੂੰ ਕਿ ਜਿੱਥੇ ਜਿੱਥੇ ਪਾਣੀ ਦੀ ਪਾਈਪਲਾਈਨ ਪੈ ਚੁੱਕੀ ਹੈ, ਕਾਈਂਡਲੀ ਪਾਣੀ ਦਾ ਕਨੈਕਸ਼ਨ ਲੈ ਲਿੱਤਾ ਜਾਵੇ ਤੇ ਸੀਵਰ ਦੀ ਜਿੱਥੇ ਜਿੱਥੇ ਪਾਈਪਲਾਈਨ ਪੈ ਚੁੱਕੀ, ਉੱਥੇ ਘਰਾਂ 'ਚ ਸੀਵਰ ਦਾ ਕਨੈਕਸ਼ਨ ਲੈ ਲਿੱਤਾ ਜਾਵੇ, ਤਾਂ ਕਿ ਦੁਬਾਰਾ ਇਹਦੇ ਤੋਂ ਬਾਅਦ ਪੱਟ ਪਟਾਈਆਂ। ਨਵਨੀਤ ਚੀਮੇ ਦਾ ਨੰਬਰ ਹਰੇਕ ਸ਼ਹਿਰ ਦੇ ਬੰਦੇ ਨੂੰ ਪਤਾ, ਇਹੀ ਸਾਡੀ ਹੈਲਪਲਾਈਨ ਹੈ। ਜਿੱਥੇ ਤੇ ਕੰਮ ਦੀ ਕੁਆਲਿਟੀ ਦੀ ਗੱਲ ਹੈ, ਜਦੋਂ ਸੜਕਾਂ ਬਣਨਗੀਆਂ ਇਹ ਇਨਸ਼ੋਰ ਕੀਤਾ ਜਾਊਗਾ ਕਿ ਪ੍ਰੋਪਰ ਕੰਪੈਕਸ਼ਨ ਹੋਈ ਜਾਂ ਨਹੀਂ।
ਹਦਾਇਤਾਂ ਕੋਈ ਜਾਰੀ
ਨਹੀਂ ਤਾਂ ਆਪਾਂ ਵੇਖਦੇ ਹਾਂ ਜਿੱਦਣ ਮੀਂਹ ਪੈ ਜਾਂਦਾ, ਕਿਸੇ ਦਾ ਟਾਇਰ ਨੱਪ ਜਾਂਦਾ। ਸੋ ਇਹ ਪ੍ਰੋਪਰ ਕੰਪਰੈਸ਼ਨ ਕਰਕੇ, ਕੰਪਰੈਸ਼ਨ ਦਾ ਟੈਸਟ ਹੋਊਗਾ, ਕਮੇਟੀ ਕਰਾਊਗੀ, ਇੰਡੀਵਿਜੂਅਲੀ ਮੈਂ ਕਰਾਊਂਗਾ ਤੇ ਉਹਦੇ ਤੋਂ ਬਾਅਦ ਹੀ ਸੜਕ ਦੀ ਲੇਇੰਗ ਹੋਏਗੀ।
ਆਉਣ ਵਾਲੀਆਂ ਜਿਹੜੀਆਂ ਮਿਊਨਿਸਪਲ ਚੋਣਾਂ ਆ ਰਹੀਆਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਪਹਿਲਾਂ ਆ ਤਾਂ ਲੈਣ ਦਿਓ।
ਆ ਤੁਹਾਨੂੰ ਆਦ ਲੈਂਦੀ ਹੈ ਜੀ। ਵਾਰਡਬੰਦੀ ਬਾਰੇ ਕੀ ਹੈ ਜੀ ਤੁਹਾਡਾ ਵਿਚਾਰ? ਕਹਿੰਦੇ ਵਾਰਡਬੰਦੀ ਬੜੀ ਗਲਤੀ ਹੋ ਰਹੀ, ਆਪਣੀ ਪਾਰਟੀ ਕੋਈ ਜਾ ਰਹੀ ਹੈ ਜੀ ਇਹਦੇ ਖਿਲਾਫ ਇੰਡੀਵਿਜੂਅਲ ਨੇ।
ਦੇਖੋ, ਗੱਲ ਇਹ ਆ, ਵਾਰਡ ਬੰਦੀ 'ਚ ਕੱਟ ਵੱਢ ਹੋਈ ਪਰ ਕੋਈ ਫਰਕ ਨਹੀਂ ਪੈਂਦਾ ਯਾਰ, ਵੋਟਾਂ ਤੇ ਲੋਕਾਂ ਨੇ ਪਾਉਣੀਆਂ, ਜਿੱਧਰ ਮਰਜ਼ੀ ਕੱਟ ਵੱਢ ਦਿਓ, ਲੋਕਾਂ ਦਾ ਜਿਹੜੀ ਸੋਚ ਹੈ ਉਹ ਨਹੀਂ ਬਦਲੀ ਜਾ ਸਕਦੀ।